ਭਾਜੀ, ਆਪਾਂ ਉਹਨਾਂ ਨੇ ਪਹਿਲੇ ਆਪਾਂ ਰੋਬਟ ਰੋਡ ਚੈੱਕ ਕਰਾਈ ਹੈਗੀ ਹੈ ਤੇ ਲੈ ਕੇ ਆਏ ਦੋ ਤਿੰਨ ਵਾਰ, ਤੇ ਉਹਨਾਂ ਨੇ ਦੱਸਿਆ ਹੈਗਾ ਕਿ 12 ਤਾਰੀਖ ਨੂੰ ਬੱਚਾ ਹੋ ਜਾਣਾ ਹੈ। ਤੇ ਅੱਜ ਦਰਦ ਮੱਚਿਆ ਤੇ ਮੈਂ ਲੈ ਕੇ ਆਇਆ। ਹੁਣੇ ਭਾਈ ਰਾਤ 'ਚ ਹੀ ਹੋ ਗਿਆ ਬੱਚਾ।
ਰਸਤੇ 'ਚ ਹੀ ਹੋ ਗਿਆ ਬੱਚਾ?
ਹਾਂਜੀ।
ਠੀਕ ਨੇ ਦੋਵੇਂ?
ਹਾਂਜੀ, ਹਾਂਜੀ।
ਤੇ ਡਾਕਟਰਾਂ ਨੇ ਕੀ ਕਿਹਾ ਤੁਹਾਨੂੰ ਹਜੇ ਤੱਕ?
ਉਹਨਾਂ ਨੇ ਤਾਂ ਆਹੀ ਦੱਸਿਆ ਹੈਗਾ ਕਿ ਤੁਸੀਂ ਪਹਿਲੇ ਲੈ ਕੇ ਆ ਜਾਂਦੇ, ਮੈਂ ਤੁਸੀਂ ਟਾਈਮ ਸਾਨੂੰ ਦੱਸਿਆ ਹੈਗਾ, ਉਹੀ ਟਾਈਮ ਤੇ ਲੈ ਕੇ ਆਣੇ। ਅੱਜ ਦਰਦ ਮੱਚ ਲਿਆ ਤੇ ਮੈਂ ਲੈ ਕੇ ਆ ਗਿਆ।
ਲੱਗਦਾ 12 ਤਰੀਕ ਦੱਸਣ ਤੋਂ ਬਾਅਦ ਅੱਜ 7-8 ਦਿਨ ਪਹਿਲਾਂ ਹੀ ਇਹ ਹੋ ਗਿਆ।
ਹਾਂਜੀ, ਹਾਂਜੀ।
ਡਾਕਟਰ ਦੀ ਅਣਗਹਿਲੀ ਹੈ ਕਿ ਉਹਨਾਂ ਨੇ ਗਲਤੀ ਦੱਸਿਆ?
ਆਹ।
ਠੀਕ ਨੇ ਹੁਣ ਦੋਵੇਂ, ਠੀਕ ਨੇ?
ਹਾਂਜੀ, ਹਾਂਜੀ ਭਾਜੀ। ਭਾਜੀ, ਆਪਾਂ ਉਹਨਾਂ ਨੇ ਪਹਿਲੇ ਆਪਾਂ ਰੋਬਟ ਰੋਡ ਚੈੱਕ ਕਰਾਈ ਹੈਗੀ ਹੈ ਤੇ ਲੈ ਕੇ ਆਏ ਦੋ ਤਿੰਨ ਵਾਰ, ਤੇ ਉਹਨਾਂ ਨੇ ਦੱਸਿਆ ਹੈਗਾ ਕਿ 12 ਤਾਰੀਖ ਨੂੰ ਬੱਚਾ ਹੋ ਜਾਣਾ ਹੈ। ਤੇ ਅੱਜ ਦਰਦ ਮੱਚਿਆ ਤੇ ਮੈਂ ਲੈ ਕੇ ਆਇਆ। ਹੁਣੇ ਭਾਈ ਰਾਤ 'ਚ ਹੀ ਹੋ ਗਿਆ ਬੱਚਾ।
ਰਸਤੇ 'ਚ ਹੀ ਹੋ ਗਿਆ ਬੱਚਾ?
ਹਾਂਜੀ।
ਠੀਕ ਨੇ ਦੋਵੇਂ?
ਹਾਂਜੀ, ਹਾਂਜੀ।
ਤੇ ਡਾਕਟਰਾਂ ਨੇ ਕੀ ਕਿਹਾ ਤੁਹਾਨੂੰ ਹਜੇ ਤੱਕ?
ਉਹਨਾਂ ਨੇ ਤਾਂ ਆਹੀ ਦੱਸਿਆ ਹੈਗਾ ਕਿ ਤੁਸੀਂ ਪਹਿਲੇ ਲੈ ਕੇ ਆ ਜਾਂਦੇ, ਮੈਂ ਤੁਸੀਂ ਟਾਈਮ ਸਾਨੂੰ ਦੱਸਿਆ ਹੈਗਾ, ਉਹੀ ਟਾਈਮ ਤੇ ਲੈ ਕੇ ਆਣੇ। ਅੱਜ ਦਰਦ ਮੱਚ ਲਿਆ ਤੇ ਮੈਂ ਲੈ ਕੇ ਆ ਗਿਆ।
ਲੱਗਦਾ 12 ਤਰੀਕ ਦੱਸਣ ਤੋਂ ਬਾਅਦ ਅੱਜ 7-8 ਦਿਨ ਪਹਿਲਾਂ ਹੀ ਇਹ ਹੋ ਗਿਆ।
ਹਾਂਜੀ, ਹਾਂਜੀ।
ਡਾਕਟਰ ਦੀ ਅਣਗਹਿਲੀ ਹੈ ਕਿ ਉਹਨਾਂ ਨੇ ਗਲਤੀ ਦੱਸਿਆ?
ਆਹ।
ਠੀਕ ਨੇ ਹੁਣ ਦੋਵੇਂ, ਠੀਕ ਨੇ?
ਹਾਂਜੀ, ਹਾਂਜੀ ਭਾਜੀ। ਭਾਜੀ, ਆਪਾਂ ਉਹਨਾਂ ਨੇ ਪਹਿਲੇ ਆਪਾਂ ਰੋਬਟ ਰੋਡ ਚੈੱਕ ਕਰਾਈ ਹੈਗੀ ਹੈ ਤੇ ਲੈ ਕੇ ਆਏ ਦੋ ਤਿੰਨ ਵਾਰ, ਤੇ ਉਹਨਾਂ ਨੇ ਦੱਸਿਆ ਹੈਗਾ ਕਿ 12 ਤਾਰੀਖ ਨੂੰ ਬੱਚਾ ਹੋ ਜਾਣਾ ਹੈ। ਤੇ ਅੱਜ ਦਰਦ ਮੱਚਿਆ ਤੇ ਮੈਂ ਲੈ ਕੇ ਆਇਆ। ਹੁਣੇ ਭਾਈ ਰਾਤ 'ਚ ਹੀ ਹੋ ਗਿਆ ਬੱਚਾ।
ਰਸਤੇ 'ਚ ਹੀ ਹੋ ਗਿਆ ਬੱਚਾ?
ਹਾਂਜੀ।
ਠੀਕ ਨੇ ਦੋਵੇਂ?
ਹਾਂਜੀ, ਹਾਂਜੀ।
ਤੇ ਡਾਕਟਰਾਂ ਨੇ ਕੀ ਕਿਹਾ ਤੁਹਾਨੂੰ ਹਜੇ ਤੱਕ?
ਉਹਨਾਂ ਨੇ ਤਾਂ ਆਹੀ ਦੱਸਿਆ ਹੈਗਾ ਕਿ ਤੁਸੀਂ ਪਹਿਲੇ ਲੈ ਕੇ ਆ ਜਾਂਦੇ, ਮੈਂ ਤੁਸੀਂ ਟਾਈਮ ਸਾਨੂੰ ਦੱਸਿਆ ਹੈਗਾ, ਉਹੀ ਟਾਈਮ ਤੇ ਲੈ ਕੇ ਆਣੇ। ਅੱਜ ਦਰਦ ਮੱਚ ਲਿਆ ਤੇ ਮੈਂ ਲੈ ਕੇ ਆ ਗਿਆ।
ਲੱਗਦਾ 12 ਤਰੀਕ ਦੱਸਣ ਤੋਂ ਬਾਅਦ ਅੱਜ 7-8 ਦਿਨ ਪਹਿਲਾਂ ਹੀ ਇਹ ਹੋ ਗਿਆ।
ਹਾਂਜੀ, ਹਾਂਜੀ।
ਡਾਕਟਰ ਦੀ ਅਣਗਹਿਲੀ ਹੈ ਕਿ ਉਹਨਾਂ ਨੇ ਗਲਤੀ ਦੱਸਿਆ?
ਆਹ।
ਠੀਕ ਨੇ ਹੁਣ ਦੋਵੇਂ, ਠੀਕ ਨੇ?
ਹਾਂਜੀ, ਹਾਂਜੀ ਭਾਜੀ। ਭਾਜੀ, ਆਪਾਂ ਉਹਨਾਂ ਨੇ ਪਹਿਲੇ ਆਪਾਂ ਰੋਬਟ ਰੋਡ ਚੈੱਕ ਕਰਾਈ ਹੈਗੀ ਹੈ ਤੇ ਲੈ ਕੇ ਆਏ ਦੋ ਤਿੰਨ ਵਾਰ, ਤੇ ਉਹਨਾਂ ਨੇ ਦੱਸਿਆ ਹੈਗਾ ਕਿ 12 ਤਾਰੀਖ ਨੂੰ ਬੱਚਾ ਹੋ ਜਾਣਾ ਹੈ। ਤੇ ਅੱਜ ਦਰਦ ਮੱਚਿਆ ਤੇ ਮੈਂ ਲੈ ਕੇ ਆਇਆ। ਹੁਣੇ ਭਾਈ ਰਾਤ 'ਚ ਹੀ ਹੋ ਗਿਆ ਬੱਚਾ।
ਰਸਤੇ 'ਚ ਹੀ ਹੋ ਗਿਆ ਬੱਚਾ?
ਹਾਂਜੀ।
ਠੀਕ ਨੇ ਦੋਵੇਂ?
ਹਾਂਜੀ, ਹਾਂਜੀ।
ਤੇ ਡਾਕਟਰਾਂ ਨੇ ਕੀ ਕਿਹਾ ਤੁਹਾਨੂੰ ਹਜੇ ਤੱਕ?
ਉਹਨਾਂ ਨੇ ਤਾਂ ਆਹੀ ਦੱਸਿਆ ਹੈਗਾ ਕਿ ਤੁਸੀਂ ਪਹਿਲੇ ਲੈ ਕੇ ਆ ਜਾਂਦੇ, ਮੈਂ ਤੁਸੀਂ ਟਾਈਮ ਸਾਨੂੰ ਦੱਸਿਆ ਹੈਗਾ, ਉਹੀ ਟਾਈਮ ਤੇ ਲੈ ਕੇ ਆਣੇ। ਅੱਜ ਦਰਦ ਮੱਚ ਲਿਆ ਤੇ ਮੈਂ ਲੈ ਕੇ ਆ ਗਿਆ।
ਲੱਗਦਾ 12 ਤਰੀਕ ਦੱਸਣ ਤੋਂ ਬਾਅਦ ਅੱਜ 7-8 ਦਿਨ ਪਹਿਲਾਂ ਹੀ ਇਹ ਹੋ ਗਿਆ।
ਹਾਂਜੀ, ਹਾਂਜੀ।
ਡਾਕਟਰ ਦੀ ਅਣਗਹਿਲੀ ਹੈ ਕਿ ਉਹਨਾਂ ਨੇ ਗਲਤੀ ਦੱਸਿਆ?
ਆਹ।
ਠੀਕ ਨੇ ਹੁਣ ਦੋਵੇਂ, ਠੀਕ ਨੇ?
ਹਾਂਜੀ, ਹਾਂਜੀ ਭਾਜੀ।
ਭਾਜੀ, ਆਪਾਂ ਇਹਨਾਂ ਨੇ ਪਹਿਲੇ ਆਪਾਂ ਰੋਬਟ ਰੋਡ ਚੈੱਕ ਕਰਾਈ ਹੈਗੀ ਹੈ ਤੇ ਲੈ ਕੇ ਆਏ ਦੋ ਤਿੰਨ ਵਾਰ, ਤੇ ਉਹਨਾਂ ਨੇ ਦੱਸਿਆ ਹੈਗਾ ਕਿ 12 ਤਾਰੀਖ ਨੂੰ ਬੱਚਾ ਹੋ ਜਾਣਾ ਹੈ, ਤੇ ਅੱਜ ਦਰਦ ਮੱਚਿਆ ਤੇ ਮੈਂ ਲੈ ਕੇ ਆਇਆ। ਹੁਣੇ ਭਾਈ ਰਾਤ 'ਚ ਹੀ ਹੋ ਗਿਆ ਬੱਚਾ।
ਰਸਤੇ 'ਚ ਹੀ ਹੋ ਗਿਆ ਬੱਚਾ?
ਹਾਂਜੀ।
ਠੀਕ ਨੇ ਦੋਵੇਂ?
ਹਾਂਜੀ।
ਤੇ ਡਾਕਟਰਾਂ ਨੇ ਕੀ ਕਿਹਾ ਤੁਹਾਨੂੰ ਹਜੇ ਤੱਕ?
ਉਹਨਾਂ ਨੇ ਤਾਂ ਆਹੀ ਦੱਸਿਆ ਹੈਗਾ ਕਿ ਤੁਸੀਂ ਪਹਿਲੇ ਲੈ ਕੇ ਆ ਜਾਂਦੇ। ਮੈਂ ਤੁਸੀਂ ਟਾਈਮ ਸਾਨੂੰ ਦੱਸਿਆ ਹੈਗਾ, ਉਹੀ ਟਾਈਮ ਤੇ ਲੈ ਕੇ ਆਣੇ। ਅੱਜ ਦਰਦ ਮੱਚ ਲਿਆ ਤੇ ਮੈਂ ਲੈ ਕੇ ਆ ਗਿਆ।
ਲੱਗਦਾ 12 ਤਰੀਕ ਦੱਸਣ ਤੋਂ ਬਾਅਦ ਅੱਜ 7-8 ਦਿਨ ਪਹਿਲਾਂ ਹੀ ਇਹ ਹੋ ਗਿਆ।
ਹਾਂਜੀ।
ਡਾਕਟਰ ਦੀ ਅਣਗਹਿਲੀ ਹੈ ਕਿ ਉਹਨਾਂ ਨੇ ਗਲਤੀ ਦੱਸਿਆ?
ਆਹ।
ਠੀਕ ਨੇ ਹੁਣ ਦੋਵੇਂ, ਠੀਕ ਨੇ?
ਹਾਂਜੀ ਭਾਜੀ।